ਸਾਡਾ Punjabi lok geet ਚੈਨਲ ਵੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਸੁਣਾਵਾਂਗੇ ਜੀ ਲੰਬੀਆਂ ਬੋਲੀਆਂ। ਕਾਲਿਆ ਹਿਰਨਾ, ਪੀਲਿਆ ਹਿਰਨਾ, ਤੇਰੇ ਸਿੰਗਾਂ ਤੇ ਕੀ ਕੁਛ ਲਿਖਿਆ, ਤਿੱਤਰ ਤੇ ਮਗਰਾਈਆਂ ਬਈ ਅੱਗੇ ਤਾਂ ਟੱਪਦੇ, ਅੱਗੇ ਤਾਂ ਟੱਪਦੇ ਸੱਤ ਸੱਤ ਕੋਠੇ, ਹੁਣ ਨਾ ਟੱਪੀ ਦੀਆਂ ਖਾਈਆਂ ਬਈ ਖਾਈ ਟੱਪਣ ਲੱਗੇ ਦੇ ਵੱਜਿਆ ਕੰਡਾ, ਦੇਵੇਂ ਰਾਮ ਦੁਹਾਈਆਂ ਬਈ ਚੁੱਕ ਚੁੱਕ ਹੱਡੀਆਂ ਮਹਿਲ ਪਵਾਇਆ, ਵਿੱਚ ਰਖਾਈ ਮੋਰੀ ਬਈ ਪਹਿਲਾਂ ਰਾਮ ਜੀ ਤੋਤਾ ਲੰਘਿਆ, ਮਗਰੋਂ ਲੰਘੀ ਗਾਈ ਗੋਰੀ ਬਈ ਗੋਰੀ ਗਾਂ ਨੇ ਦਿੱਤਾ ਬੱਚਾ, ਉਹ ਵੀ ਮਰੇ ਤਿਹਾਇਆ ਬਈ ਉਰਲੀ ਟਾਬ ਤੇ ਪਾਣੀ ਗਾਂਦਲਾ ਪਰਲੀ ਟਾਬ ਤੋਂ ਪਿਆਇਆ ਬਈ ਪੀਂਦੇ ਪੀਂਦੇ ਨੂੰ ਪੀਂਦੇ ਪੀਂਦੇ ਨੂੰ ਰਾਤ ਗੁਜ਼ਰ ਗਈ, ਸਲੰਗਾਂ ਨਾਲ ਹਟਾਇਆ ਬਈ ਵੱਡੇ ਵੀਰ ਦੇ ਗੱਡੇ ਦੀ ਸਲੰਗ ਜੀ ਟੁੱਟ ਗਈ, ਨੌ ਸੌ ਬਲਦ ਜੜਾਇਆ ਬਈ ਨੌ ਸੌ ਬਲਦ ਨੇ ਮਾਰੀ ਤੁਰਲੀ, ਨੌ ਸੌ ਬਲਦ ਨੇ ਮਾਰੀ ਤੁਰਲੀ, ਨਾਭਾ ਕੋਟ ਟਪਾਇਆ ਬਈ ਨਾਭੇ ਕੋਟ ਦੀਆਂ ਆਈਆਂ ਵੇਖਣ, ਨਾਭੇ ਕੋਟ ਦੀਆਂ ਆਈਆਂ ਵੇਖਣ, ਲੱਭ ਲੱਭ ਸੁਰਮਾ ਪਾਇਆ, ਸੁਰਮਾ ਪੰਜ ਰਤੀਆਂ, ਕਿਹੜੇ ਸ਼ੌਂਕ ਨੂੰ ਪਾਇਆ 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 ਸੁਰਮਾ ਪੰਜ ਰਤੀਆਂ।
ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮਾੜੀ ਬਈ ਮਾੜੀ ਦੀਆਂ ਦੋ ਕੁੜੀਆਂ ਸੁਣੀਦੀਆਂ, ਮਾੜੀ ਦੀਆਂ ਦੋ ਕੁੜੀਆਂ ਸੁਣੀਦੀਆਂ, ਇੱਕ ਪਤਲੀ ਇੱਕ ਭਾਰੀ ਬਈ ਪਤਲੀ ਦਾ ਤਾਂ ਵਿਆਹ ਹੋ ਜਾਂਦਾ, ਭਾਰੀ ਰਹਿ ਗਈ ਕੁਆਰੀ, ਆਪੇ ਲੈ ਜਾਣਗੇ ਜਿਹਨੂੰ ਲੱਗੀ ਪਿਆਰੀ, ਆਪੇ ਲੈ ਜਾਣਗੇ ਜਿਹਨੂੰ ਲੱਗੀ ਪਿਆਰੀ, ਆਪੇ ਲੈ ਜਾਣਗੇ ਜਿਹਨੂੰ ਲੱਗੀ ਆਪੇ ਲੈ ਜਾਣਗੇ ਜਿਹਨੂੰ ਲੱਗੀ ਪਿਆਰੀ, ਆਪੇ ਲੈ ਜਾਣਗੇ।
ਇੱਕ ਗੱਭਰੂ ਨੇ ਕੀਤੀ ਖੇਤੀ, ਪਾਣੀ ਨਹਿਰ ਦਾ ਲਾਇਆ ਬਈ ਸਾਉਣ ਮਹੀਨੇ ਸੁੱਟਿਆ ਵੜੇਵਾਂ, ਸਾਉਣ ਮਹੀਨੇ ਸੁੱਟਿਆ ਵੜੇਵਾਂ, ਉਹ ਵੀ ਹਰਾ ਹੋ ਆਇਆ ਬਈ ਅੱਸੂ ਕੱਤਾ ਭਰੀ ਜਵਾਨੀ, ਅੱਸੂ ਕੱਤਾ ਭਰੀ ਜਵਾਨੀ ਖਿੜ ਗਿਆ ਦੂਣ ਸਵਾਇਆ ਬਈ ਦੋ ਮਟਿਆਰਾਂ ਚੁਗਣ ਜ ਲੱਗੀਆਂ, ਦੋ ਮਟਿਆਰਾਂ ਚੁਗਣ ਜ ਲੱਗੀਆਂ, ਆਥਣ ਨੂੰ ਘਰੇ ਲਿਆਈਆਂ ਬਈ ਜਾ ਬੇਲਣ ਵਿੱਚ ਡਾਇਆ ਬਈ ਖੂਬਦਾਰ ਫੇਰ ਵੱਟੀਆਂ ਪੂਣੀਆਂ, ਖੂਬਦਾਰ ਫੇਰ ਵੱਟੀਆਂ ਪੂਣੀਆਂ, ਬਾਗੀ ਚਰਖਾ ਡਾਇਆ ਬਈ ਬਾਗੀ ਚਰਖਾ ਡਾਇਆ ਬਈ ਕਤ ਕਤ ਸੂਤ ਫਿਰ ਲੜੇ ਲਮਕਾ ਤੇ, ਕਤ ਕਤ ਸੂਤ ਫਿਰ ਲੜੇ ਲਮਕਾ ਤੇ, ਬਾਗੀ ਤਾਣਾ ਲਾਇਆ ਬਈ ਤਣਿਆ ਤਣਾਇਆ ਲੈ ਗਿਆ ਜਲਾਹਾ, ਤਣਿਆ ਤਣਾਹਾ ਤਣਿਆ ਤਣਾਇਆ ਲੈ ਗਿਆ ਜਲਾਹਾ, ਜਾ ਬੇਲਣ ਵਿੱਚ ਡਾਇਆ ਬਈ ਗੰਢਣੀ ਕੱਟ ਕੇ ਲੈ ਗਿਆ ਧੋਬੀ, ਗੰਢਣੀ ਕੱਟ ਕੇ ਲੈ ਗਿਆ ਧੋਬੀ, ਧੋ ਕੇ ਖੂਬ ਸਜਾਇਆ ਬਈ ਕੁੜਤਾ ਕੱਟਣ ਦੀ ਵਿਉਂਤ ਬਣਾ ਲਈ, ਕੁੜਤਾ ਕੱਟਣ ਦੀ ਵਿਉਂਤ ਬਣਾ ਲਈ, ਦਰਜੀ ਘਰੇ ਬਹਾਇਆ ਬਈ ਕਾਤਰ ਕਾਤਰ ਕਰਤੀ ਉਹਨੇ, ਕਾਤਰ ਕਾਤਰ ਕਰਤੀ ਉਹਨੇ, ਅਜੇ ਲੋਟ ਨਾ ਆਇਆ ਬਈ ਜੇ ਕੋਈ ਮੇਰੀ ਬੋਲੀ ਮੋੜ ਦੂ ਮੈਂ ਕਿਉਂ ਮਗਜ ਖਪਾਇਆ, ਜੇ ਕੰਮ ਹੋਣਾ ਸੀ ਰਾਂਝਾ ਜੱਗ ਤੇ ਆਇਆ, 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 ਜੇ ਕੰਮ ਹੋਣਾ ਸੀ। ਪਿੰਡਾਂ ਵਿੱਚੋਂ
ਪਿੰਡ ਸੁਣੀਦਾ ਪਿੰਡ ਸੁਣੀਦਾ ਲੱਲੀਆਂ ਆਈ, ਉੱਥੋਂ ਦੇ ਦੋ ਬਲਦ ਸੁਣੀਦੇ, ਉੱਥੋਂ ਦੇ ਦੋ ਬਲਦ ਸੁਣੀਦੇ, ਗਲ ਵਿੱਚ ਉਹਨਾਂ ਦੇ ਟੱਲੀਆਂ ਬਈ ਭੱਜ ਭੱਜ ਉਹ ਮੱਕੀ ਬੀਜਦੇ, ਭੱਜ ਭੱਜ ਉਹ ਮੱਕੀ ਬੀਜਦੇ, ਗਿੱਠ ਗਿੱਠ ਹੁੰਦੀਆਂ ਛੱਲੀਆਂ, ਮੇਲਾ ਮੁਕਤਸਰ ਦਾ ਦੋ ਮਟਿਆਰਾਂ ਚੱਲੀਆਂ, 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 ਮੇਲਾ ਮੁਕਤਸਰ ਦਾ।
ਵੀਰਵਾਰ ਦੀ ਰੱਖੀ ਥਈ ਵਧੀਆ ਖੀਰ ਬਣਾਈ ਬਈ ਸਾਰੇ ਟੱਬਰ ਨੇ ਰੱਜ ਕੇ ਖਾ ਲਈ, ਸਾਰੇ ਟੱਬਰ ਨੇ ਰੱਜ ਕੇ ਖਾ ਲਈ, ਦਿਓਰ ਦੇ ਪਸੰਦ ਨਾ ਆਈ, ਰੋਟੀ ਖਾ ਦਿਉਰਾ ਅਰਜ਼ ਕਰੇ ਭਰਜਾਈ, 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 ਰੋਟੀ ਖਾ ਦਿਉਰਾ।
ਨਾ ਪੂਰਨਾ ਚੋਰੀ ਕਰੀਏ ਨਾ ਵੇ ਮਾਰੀਏ ਡਾਕਾ, ਵੇ ਕੈਦ ਭੋਗਣੀ, ਕੈਦ ਭੋਗਣੀ ਔਖੀ ਹੋ ਜੂ, ਪੀਣਾ ਪੈ ਜੂ ਆਟਾ, ਮੈਂ ਤੈਨੂੰ ਵਰਜ ਰਹੀ। ਪੂਰਨ ਸਿਆਂ ਬੰਦ ਬਾਦਸ਼ਾਹ, ਮੈਂ ਤੈਨੂੰ ਵਰਜ ਰਹੀ। ਪੂਰਨ ਸਿਆਂ ਬੰਦ ਬਾਦਸ਼ਾਹ, ਮੈਂ ਤੈਨੂੰ ਵਰਜ ਰਹੀ। ਪੂਰਨ ਸਿਆਂ ਬੰਦ ਬਾਦਸ਼ਾਹ, ਮੈਂ ਤੈਨੂੰ ਵਰਜ ਰਹੀ। ਪੂਰਨ।
ਸੁਣਨੀ ਚਾਚੀ ਸੁਣਨੀ ਤਾਈ, ਸੁਣ ਵੱਡੀਏ ਭਰਜਾਈਏ ਨੀ। ਸੁਣਨੀ ਚਾਚੀ ਸੁਣਨੀ ਤਾਈ, ਸੁਣ ਵੱਡੀਏ ਭਰਜਾਈਏ ਨੀ। ਦਾਲ ਉਬਲ ਕੇ ਚੁੱਲ੍ਹੇ 'ਚ ਪੈ ਗਈ, ਦਾਲ ਉਬਲ ਕੇ ਚੁੱਲ੍ਹੇ 'ਚ ਪੈ ਗਈ, ਰੋਟੀ ਘਾਸ ਨਾ ਖਾਈਏ ਨੀ। ਨੀਲੇ ਫੋੜ ਦੀਆਂ ਕਿਸ਼ਤਾਂ ਮੋੜ ਕੇ
ਆਈਏ, ਨੀਲੇ ਫੋੜ ਦੀਆਂ ਕਿਸ਼ਤਾਂ ਮੋੜ ਕੇ ਆਈਏ, ਨੀਲੇ ਫੋੜ ਦੀਆਂ ਕਿਸ਼ਤਾਂ ਮੋੜ ਕੇ ਆਈਏ, ਨੀਲੇ ਫੋੜ
ਦੀਆਂ ਕਿਸ਼ਤਾਂ ਮੋੜ ਕੇ ਆਈਏ ਨੀ ਨੀਲੇ ਫੋੜ ਦੀਆਂ।
ਗਿੱਧਾ ਗਿੱਧਾ ਲਾਈਏ ਕੁੜੀਏ, ਗਿੱਧਾ ਪਊ ਬਥੇਰਾ ਨੀ। ਅੱਖ ਪੱਟ ਕੇ ਤੂੰ ਦੇਖ ਰਕਾਨੇ, ਅੱਖ ਪੱਟ ਕੇ ਤੂੰ ਦੇਖ ਰਕਾਨੇ, ਵਕਿਆ ਪਿਆ ਨਵੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲਾ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲਾ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲਾ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲਾ ਚਾਦਰਾ
ਮੇਰਾ ਨੀ ਜੇ ਤੈਨੂੰ।